ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਫਿਰ ਪਹੁੰਚੇ ਹਾਂ ਪਿੰਡ ਘੜਾਮ, ਜਿੱਥੇ ਕਿ ਤੁਹਾਨੂੰ ਵਿਖਾਵਾਂਗੇ ਇੱਕੋ ਜਗ੍ਹਾ ਦੇ ਵਿੱਚ ਤਿੰਨ ਦਰਬਾਰ ਬਣੇ ਹੋਏ ਨੇ ਜੀ, ਜਿੱਥੇ ਗੁਰੂ ਘਰ ਵੀ ਬਣਿਆ ਹੋਇਆ ਜੀ, ਦਰਗਾਹ ਵੀ ਬਣੀ ਹੋਈ ਹੈ ਜੀ ਅਤੇ ਮਸੀਤ ਵੀ ਬਣੀ ਹੋਈ ਹੈ ਜੀ ਅਤੇ ਰਾਮ ਚੰਦਰ ਜੀ ਦਾ ਮੰਦਰ ਵੀ ਬਣਿਆ ਹੋਇਆ ਜੀ। ਤੁਹਾਨੂੰ ਵਿਖਾ ਰਹੇ ਹਾਂ ਜੀ। ਇਹ ਦਰਬਾਰ ਦੇ ਵਿੱਚ ਐਂਟਰੀ ਹੈ ਜੀ, ਦੇਖ ਸਕਦੇ ਤੁਸੀਂ। ਇੱਥੇ ਵੀ ਤੁਹਾਨੂੰ ਸਾਰੀ ਕੱਲੀ ਕੱਲੀ ਚੀਜ਼ ਵਿਖਾਵਾਂਗੇ ਜੀ। ਆ ਵੀ ਸਾਹਮਣੇ ਵੇਖ ਸਕਦੇ ਹੋ ਤੁਸੀਂ, ਦਰਗਾਹ ਬਣੀ ਹੋਈ ਹੈ ਜੀ। ਧੰਨ ਧੰਨ ਪੀਰ ਭੀਖਮ ਸ਼ਾਹ ਜੀ ਮੀਰਾ ਜੀ, ਵੇਖ ਸਕਦੇ ਹੋ ਤੁਸੀਂ। ਲਓ ਜੀ, ਵੇਖ ਸਕਦੇ ਹੋ ਤੁਸੀਂ, ਇੱਥੇ ਵੀ ਬਹੁਤ ਸੰਗਤ ਆਉਂਦੀ ਹੈ ਜੀ ਵੀਰਵਾਰ ਨੂੰ ਜੀ, ਤੇ ਈਦ ਦਾ ਵੀ ਬਹੁਤ ਬੜਾ ਮੇਲਾ ਲੱਗਦਾ ਜੀ ਉਰੇ। ਤੁਸੀਂ ਕਰ ਸਕਦੇ ਹੋ ਦਰਸ਼ਨ। ਇਹ ਦਰਗਾਹ ਬਣੀ ਹੋਈ ਹੈ ਜੀ ਬਾਬਾ ਜੀ ਦੀ, ਵੇਖ ਸਕਦੇ ਹੋ ਤੁਸੀਂ। ਬਹੁਤ ਹੀ ਹਜ਼ਰਤ ਪੀਰ ਦਸਤਗੀਰ ਖਵਾਜਾ ਸ਼ਾਹ ਸੈਯਦ ਪੀਰ ਭੀਖਮ ਬਾਦਸ਼ਾਹ ਦੀ ਦਰਗਾਹ ਵੇਖ ਸਕਦੇ ਹੋ ਤੁਸੀਂ। ਕੰਧਾਂ ਦੇ ਵਿੱਚ ਫੁੱਲ ਬੂਟੀਆਂ ਪਾਈਆਂ ਹੋਈਆਂ ਵੀ ਨੇ, ਵੇਖ ਸਕਦੇ ਹੋ ਤੁਸੀਂ। ਇੱਥੇ ਨਗਾਰਾ ਵਜਾਇਆ ਜਾਂਦਾ ਜੀ, ਵੇਖ ਸਕਦੇ ਹੋ ਤੁਸੀਂ। ਬਹੁਤ ਮੋਟੀਆਂ ਮੋਟੀਆਂ ਕੰਧਾਂ ਸਰਹੰਦੀ ਇੱਟਾਂ ਦੀਆਂ। ਇੱਥੇ ਤਿੰਨ ਦਰਬਾਰ ਤਿੰਨ ਦਰਬਾਰ ਬਣੇ ਹੋਏ ਨੇ ਜੀ, ਵੇਖ ਸਕਦੇ ਹੋ ਤੁਸੀਂ। ਬਾਹਰੋਂ ਵੀ ਮਸੀਤ ਬਣੀ ਹੋਈ ਹੈ ਜੀ ਅਤੇ ਨਾਲ ਇਸਦੇ ਮਸਜਿਦ ਬਣੀ ਹੋਈ ਹੈ ਜੀ, ਵੇਖ ਸਕਦੇ ਹੋ ਤੁਸੀਂ।
ਇਹ ਗੁੰਮਟੀ ਬਣੀ ਹੋਈ ਹੈ ਜੀ। ਤੁਹਾਨੂੰ ਅੰਦਰੋਂ ਵੀ ਵਿਖਾਵਾਂਗੇ ਜੀ ਸਾਰਾ ਘੁੰਮ ਕੇ, ਕਿਉਂਕਿ ਜਿਹੜੇ ਸਥਾਨ ਬਣੇ ਹੋਏ ਨੇ ਬਹੁਤ ਹੀ ਜਗ੍ਹਾ ਦੇ ਵਿੱਚ ਬਣੇ ਹੋਏ ਨੇ ਜੀ। ਇਸ ਜਗ੍ਹਾ ਦੇ ਉੱਤੇ ਨਮਾਜ਼ ਪੜ੍ਹੀ ਜਾਂਦੀ ਹੈ ਜੀ। ਵੇਖ ਸਕਦੇ ਤੁਸੀਂ ਕਿਸ ਤਰ੍ਹਾਂ ਦਰਬਾਰ ਦੇ ਵਿੱਚ ਸੁੰਦਰ ਸੁੰਦਰ ਟਾਈਲਾਂ ਲੱਗੀਆਂ ਹੋਈਆਂ ਨੇ ਜੀ ਤੇ ਟਾਟ ਵਿਛਾਏ ਹੋਏ ਨੇ ਜੀ ਨਮਾਜ਼ ਪੜ੍ਹਨ ਵਾਸਤੇ। ਵੇਖ ਵੇਖ ਸਕਦੇ ਹੋ ਤੁਸੀਂ, ਕਿਉਂਕਿ ਜਿਹੜੇ ਇਹ ਧਰਮ ਹੁੰਦੇ ਨੇ ਸਾਰੇ ਧਰਮ ਇੱਕੋ ਹੁੰਦੇ ਨੇ ਜੀ। ਲਓ ਜੀ, ਹੁਣ ਤੁਹਾਨੂੰ ਅਸੀਂ ਗੁਰੂ ਘਰ ਦੇ ਕਰਾਵਾਂਗੇ ਦਰਸ਼ਨ, ਜੋ ਕਿ ਇਸ ਜਗ੍ਹਾ ਦੇ ਵਿੱਚ ਗੁਰੂ ਘਰ ਵੀ ਬਣਿਆ ਹੋਇਆ ਜੀ। ਕਰ ਸਕਦੇ ਤੁਸੀਂ ਦਰਸ਼ਨ, ਕਿਉਂਕਿ ਸ਼ਰਧਾਲੂ ਵੀ ਬਹੁਤ ਖੁਸ਼ੀ ਦੇ ਨਾਲ ਦਰਬਾਰ ਦੇ ਉੱਤੇ ਮੱਥਾ ਟੇਕਣ ਵਾਸਤੇ ਆਉਂਦੇ ਨੇ ਜੀ। ਆਹ ਵੇਖ ਸਕਦੇ ਤੁਸੀਂ, ਵਿੱਚ ਹੀ ਦਰਬਾਰ ਸਾਹਿਬ ਬਣਿਆ ਹੋਇਆ ਜੀ, ਗੁਰੂ ਘਰ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਜਾਪ ਹੁੰਦੇ ਨੇ ਜੀ। ਬਹੁਤ ਹੀ ਵਧੀਆ ਸਫਾਈ ਦੇ ਨਾਲ ਗੁਰੂ ਘਰ ਬਣਿਆ ਹੋਇਆ ਜੀ। ਅੰਦਰੋਂ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮੈਟ ਵਿਛਾਏ ਹੋਏ ਨੇ ਜੀ ਬੈਠਣ ਦੇ ਵਾਸਤੇ। ਨਿਸ਼ਾਨ ਸਾਹਿਬ ਵੀ ਲੱਗੇ ਹੋਏ ਨੇ, ਤੁਸੀਂ ਵੇਖ ਸਕਦੇ ਹੋ।
ਬਾਬਾ ਜੀ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਜੀ। ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਪੁੱਤਰਾਂ ਦੇ ਦਾਨੀ। ਤੇ ਹੁਣ ਤੁਹਾਨੂੰ ਅਸੀਂ ਕਰਾਵਾਂਗੇ ਜੀ ਸ਼੍ਰੀ ਰਾਮ ਮੰਦਿਰ ਦੇ ਦਰਸ਼ਨ, ਕਿਉਂਕਿ ਇਸ ਜਗ੍ਹਾ ਦੇ ਵਿੱਚ ਤਿੰਨ ਦਰਬਾਰ ਬਣੇ ਹੋਏ ਨੇ ਜੀ ਇਕੱਠੇ। ਤੁਸੀਂ ਕਰ ਸਕਦੇ ਹੋ ਦਰਸ਼ਨ ਸ਼੍ਰੀ ਰਾਮ ਮੰਦਿਰ ਦੇ। ਦੇਖ ਸਕਦੇ ਹੋ ਤੁਸੀਂ, ਕਿਉਂਕਿ ਇਸ ਜਗ੍ਹਾ ਦੀ ਵੀ ਬਹੁਤ ਮਾਨਤਾ ਹੈ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ ਦਰਬਾਰ ਦੇ ਵਿੱਚ। ਇੱਥੇ ਦੇ ਸੇਵਾਦਾਰਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਰਬਾਰ ਬਣਾਏ ਹੋਏ ਨੇ ਜੀ। ਵੇਖ ਸਕਦੇ ਹੋ ਤੁਸੀਂ, ਇਹ ਰਾਮ ਦਰਬਾਰ ਹੈ ਜੀ। ਕਿਉਂਕਿ ਇਸ ਪਿੰਡ ਦੇ ਵਿੱਚ ਬਹੁਤ ਵਧੀਆ ਵਧੀਆ ਦਰਬਾਰ ਬਣੇ ਹੋਏ ਨੇ ਜੀ, ਮੰਦਿਰ ਬਣੇ ਹੋਏ ਨੇ ਜੀ। ਬਹੁਤ ਹੀ ਭਾਗਾਂ ਵਾਲਾ ਪਿੰਡ ਹੈ ਜੀ ਪਿੰਡ ਘੜਾਮ ਜੀ। ਵੇਖ ਸਕਦੇ ਹੋ ਤੁਸੀਂ ਰਾਮ ਦਰਬਾਰ, ਇਹ ਵੀ ਬਹੁਤ ਵਧੀਆ ਬਣਿਆ ਹੋਇਆ ਜੀ ਅੰਦਰ ਤੋਂ। ਦੇਖ ਸਕਦੇ ਹੋ ਤੁਸੀਂ ਦਰਬਾਰ ਦੇ ਅੰਦਰ।
ਮਾਲੀ ਪਿਆ ਤੇਰੀ ਆਰਤੀ, ਸਭ ਨੇ ਜੋਤ ਜਗਾਈ। ਮਾਲੀ ਪਿਆ ਤੇਰੀ ਆਰਤੀ, ਸਭ ਨੇ ਜੋਤ ਜਗਾਈ।
ਮੀਰਾ ਪਿਆ ਤੇਰੀ ਆਰਤੀ, ਸਭ ਨੇ ਫਰਸ਼ ਫਰਸ਼ ਨਾ ਰਹਿ ਗਿਆ ਕੋਈ।
ਲਓ ਜੀ, ਅੰਦਰ ਤੋਂ ਦਰਬਾਰ ਬਣਿਆ ਹੋਇਆ ਜੀ, ਵੇਖ ਸਕਦੇ ਹੋ ਤੁਸੀਂ। ਲਓ ਜੀ, ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਕਰਾਏ ਨੇ ਜੀ ਦਰਸ਼ਨ, ਕਿਉਂਕਿ ਇਸ ਜਗ੍ਹਾ ਦੇ ਵਿੱਚ ਭਗਵਾਨ ਦੇ ਤਿੰਨ ਦਰਬਾਰ ਬਣੇ ਹੋਏ ਨੇ ਜੀ, ਮਸੀਤ, ਮੰਦਰ ਤੇ ਗੁਰੂ ਘਰ, ਜੋ ਕਿ ਪਿੰਡ ਘੜਾਮ ਦੇ ਵਿੱਚ ਬਣਿਆ ਹੋਇਆ ਜੀ। ਵੇਖ ਸਕਦੇ ਹੋ ਤੁਸੀਂ। ਜੇਕਰ ਕਿਸੇ ਨੇ ਇੱਥੇ ਦਰਬਾਰ ਦੇ ਉੱਤੇ ਆਉਣਾ ਹੋਵੇ, ਪਿੰਡ ਘੜਾਮ ਜੀ, ਪਟਿਆਲਾ, ਪਟਿਆਲੇ ਤੋਂ ਦਸ ਕਿਲੋਮੀਟਰ ਪੇਵਾ ਰੋਡ ਦੇ ਉੱਤੇ ਇਹ ਪਿੰਡ ਬਣਿਆ ਹੋਇਆ ਜੀ। ਜੇਕਰ ਕਿਸੇ ਨੇ ਵੀ ਦਰਬਾਰ ਦੇ ਦਰਸ਼ਨ ਕਰਨੇ ਹੋਣ ਤਾਂ ਇਸ ਜਗ੍ਹਾ ਦੇ ਉੱਤੇ ਆ ਕੇ ਦਰਸ਼ਨ ਕਰ ਸਕਦਾ ਜੀ ਭਗਵਾਨ ਦੇ। ਤੁਹਾਨੂੰ ਅਸੀਂ ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਸਾਡੀ ਵੀਡੀਓ ਬਣਾਈ ਹੋਈ ਕਿੱਦਾਂ ਦੀ ਲੱਗੀ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਕਿ ਇਹ ਜੋ ਤਿੰਨ ਸਥਾਨ ਬਣੇ ਹੋਏ ਨੇ ਤੁਹਾਨੂੰ ਕਿੱਦਾਂ ਦੇ ਲੱਗੇ। ਧੰਨਵਾਦ ਜੀ।